ਲਓ ਜੀ, ਜਿਹੜੀ ਸੇਵਾ ਨਿਰੰਤਰ ਜਾਰੀ ਆ, ਇਹ ਦੇਖ ਸਕਦੇ ਸੇਵਾਦਾਰ ਲੱਗੇ ਹੋਏ। ਇਹ ਆ ਪੰਜਾਬ, ਕਹਿੰਦੇ ਪੰਜਾਬ ਦੇ ਪੰਜਾਬੀਅਤ ਜਿੰਦਾਬਾਦ ਹੈ। ਦੇਖ ਸਕਦੇ ਆਪਾਂ ਲੰਗਰ, ਚਾਹਾਂ ਦੇ ਲੰਗਰ, ਹਰ ਇੱਕ ਤਰ੍ਹਾਂ ਦਾ ਲੰਗਰ ਲੱਗਿਆ ਹੋਇਆ ਇੱਥੇ।
ਚਾਹ ਪੀ ਲਓ ਭਾਈ, ਚਾਹ ਪਰੌਂਠਾ ਵੀਰੇ, ਕੀ ਹਾਲ ਹੈ ਜੀ? ਆਜੋ ਆਜੋ।
ਜੋਸ਼ ਅਤੇ ਹੋਸ਼ ਦੇ ਨਾਲ ਕੰਮ ਕੀਤਾ ਜਾਵੇ ਨਾ, ਫਿਰ ਬੜੀਆਂ ਬੜੀਆਂ ਜਿਹੜੀਆਂ ਜਿੱਤਾਂ ਉਹ ਪ੍ਰਾਪਤ ਹੋ ਜਾਂਦੀਆਂ ਏ। ਤੇ ਨੌਜਵਾਨਾਂ ਨੇ ਜਿਹੜਾ ਜੋਸ਼ ਆ ਤੇ ਹੋਸ਼ ਦੇ ਨਾਲ ਕੰਮ ਕੀਤਾ ਇੱਥੇ, ਤੇ ਜਿਹੜੀ ਬੰਨ੍ਹ ਨੂੰ ਠੱਲ ਆ ਉਹ ਪਾਤੀ ਆ। ਦਰਿਆਵਾਂ ਦੇ ਕਹਿੰਦੇ ਨੱਕੇ ਮੋੜ ਤੇ ਆਪਾਂ ਦੇਖਦੇ ਆ ਜਾ ਕੇ। ਬਾਈ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਪਹੁੰਚੇ ਜੀ ਪਿੰਡ ਦੋਦਪੁਰ, ਜਿੱਥੇ ਬੰਨ੍ਹ ਟੁੱਟਿਆ ਸੀਗਾ ਤੇ ਮਤਲਬ ਕਿ ਬੰਨ੍ਹ ਦੀ ਰਿਪੇਅਰ ਚੱਲ ਰਹੀ ਆ ਇੱਥੇ ਗੱਭਰੂਆਂ ਵੱਲੋਂ। ਨੌਜਵਾਨ ਜਿਹੜੇ ਪਿੰਡਾਂ ਦੇ ਆਪਣੇ ਸਾਰੀ ਜਿਹੜੀ ਆਪਣਾ ਨੌਜਵਾਨੀ ਆ ਇਕੱਠੀ ਹੋਈ ਵੀ ਆ ਇੱਥੇ ਪੰਜਾਬ ਦੀ। ਤੇ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦਿਖਾਉਂਦਾ ਏ ਕਿੱਦਾਂ ਜੋਸ਼ ਦੇ ਨਾਲ ਪੂਰਾ ਜਿਹੜਾ ਇਹ ਬੰਨ੍ਹ ਆ ਪੂਰਿਆ ਜਾ ਰਿਹਾ ਏ। ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਇੱਥੇ, ਲੰਗਰ ਤੋਂ ਲੈ ਕੇ ਜੋ ਵੀ ਇੱਥੇ ਜਿਹੜੀ ਬੇਸਿਕ ਨੀਡਸ ਆ, ਮਿੱਟੀ, ਪੱਥਰ, ਗੱਟੀ ਜੋ ਵੀ ਚਾਹੀਦਾ ਏ, ਉਹ ਟਰਾਲੀਆਂ ਭਰ ਭਰ ਕੇ ਆ ਰਹੀਆਂ ਇੱਥੇ। ਤੇ ਜਿਹੜੇ ਗੱਭਰੂ ਆ ਉਹ ਪੂਰਾ ਤਨ ਮਨ ਦੇ ਨਾਲ ਜਿਹੜੀ ਸੇਵਾ ਲੱਗੇ ਹੋਏ ਆ ਕਰਨ ਜੋਸ਼ ਤੇ ਹੋਸ਼ ਦੇ ਨਾਲ। ਤੇ ਦਿਖਾਉਂਦੇ ਆ ਤੁਹਾਨੂੰ ਚਾਹ ਪਾਣੀ ਬਿਸਕੁਟ ਦੀ ਤੇ ਠੰਡਾ ਲੈ ਕੇ ਆਏ ਆ ਨੌਜਵਾਨ ਗੱਭਰੂ, ਦੇਖ ਸਕਦੇ ਆ ਤੁਸੀਂ। ਸ਼ੁਕਰੀਆ ਵੀਰੇ, thank you. ਤੇ ਕਹਿੰਦੇ ਜੋਸ਼ ਅਤੇ ਹੋਸ਼ ਦੇ ਨਾਲ ਕੰਮ ਕੀਤਾ ਜਾਵੇ ਨਾ, ਫਿਰ ਬੜੀਆਂ ਬੜੀਆਂ ਜਿਹੜੀਆਂ ਜਿੱਤਾਂ ਉਹ ਪ੍ਰਾਪਤ ਹੋ ਜਾਂਦੀਆਂ ਏ। ਤੇ ਨੌਜਵਾਨਾਂ ਨੇ ਜਿਹੜਾ ਜੋਸ਼ ਆ ਤੇ ਹੋਸ਼ ਦੇ ਨਾਲ ਕੰਮ ਕੀਤਾ ਇੱਥੇ, ਤੇ ਜਿਹੜੀ ਬੰਨ੍ਹ ਨੂੰ ਠੱਲ ਆ ਉਹ ਪਾਤੀ ਆ। ਦਰਿਆਵਾਂ ਦੇ ਕਹਿੰਦੇ ਨੱਕੇ ਮੋੜ ਤੇ ਆਪਾਂ ਦੇਖਦੇ ਆ ਜਾ ਕੇ। ਗੱਭਰੂ ਨੌਜਵਾਨਾਂ ਦਾ ਜੋਸ਼ ਦੇਖਣ ਵਾਲਾ, ਚੜ੍ਹਦੀ ਕਲਾ ਵਿੱਚ ਨੇ ਸਾਰੇ। ਤੇ ਮਸ਼ੀਨਰੀ ਵੀ ਲੱਗੀ ਵੀ ਆ, ਪ੍ਰਸ਼ਾਸਨ ਆ ਜਿਹੜਾ ਉਹ ਵੀ ਪਹੁੰਚਿਆ ਹੋਇਆ। ਤੇ ਬੰਨ੍ਹ ਆ ਜੀ ਜਿਹੜਾ ਪਾਣੀ ਦਾ ਬਹਾਅ ਆ ਉਹ ਘਟ ਗਿਆ ਹੁਣ ਥੋੜ੍ਹਾ ਜਿਹਾ, ਪਾਣੀ ਦਾ ਲੈਵਲ ਵੀ ਥੋੜ੍ਹਾ ਡਾਊਨ ਹੋ ਗਿਆ। ਤੇ ਸਾਰੇ ਜਿਹੜੇ ਪਿੰਡਾਂ ਦੇ ਨੌਜਵਾਨ ਆ ਉਹ ਸਾਰੇ ਇੱਥੇ ਪਹੁੰਚੇ ਹੋਏ ਆ। ਦੋ ਤਿੰਨ ਚਾਰ ਦਿਨ ਤੋਂ ਜਿਹੜਾ ਆਪਰੇਸ਼ਨ ਹੈ ਲਗਾਤਾਰ ਜਾਰੀ ਆ ਬੰਨ੍ਹ ਲਾਉਣ ਦਾ। ਤੇ ਤੇ ਮੈਡੀਕਲ ਵੀ ਹੈਗੀ ਇੱਥੇ ਸਹੂਲਤ, ਮੈਡੀਕਲ ਕੈਂਪ, ਕਿਸੇ ਵੀਰ ਨੂੰ ਦਵਾਈ ਦੀ ਜ਼ਰੂਰਤ ਹੈ। ਤੇ ਸੇਵਾ ਸਾਰੀ ਜਾਰੀ ਆ ਨਿਰੰਤਰ। ਤੇ ਵੀਰ ਪ੍ਰਸ਼ਾਦਾ ਵਰਤਾ ਰਹੇ ਨੇ ਲੰਗਰ। ਤੇ ਚੱਲਦੇ ਦਿਖਾਉਂਦੇ ਆ ਜੀ ਤੁਹਾਨੂੰ। ਤੇ ਲਓ ਜਿਹੜੀ ਥੈਲਿਆਂ ਦੀ ਭਰਾਈ ਆ ਉਹ ਸ਼ੁਰੂ ਹੋ ਚੁੱਕੀ ਆ, ਤੁਹਾਨੂੰ ਅੱਗੇ ਜਾ ਕੇ ਵੀ ਦਿਖਾਉਂਦੇ ਆਪਾਂ।
ਦੇਖ ਸਕਦੇ ਜੀ ਆਪਾਂ ਇਹ ਥੈਲੇ ਭਰ ਭਰ ਕੇ ਰੱਖੇ ਹੋਏ ਆ ਸਾਰੇ, ਇਹ ਜਾਲ ਬੰਨ ਹੋ ਰਿਹਾ ਏ ਥੱਲੇ ਸੇਫਟੀ ਵਾਲ ਜਿਹੜੀ ਬਣਾਉਣ ਵਾਸਤੇ। ਤੇ ਪਾਣੀ ਦੇਖ ਸਕਦੇ ਤੁਸੀਂ ਦਰਿਆ ਦਾ ਕਿੱਦਾਂ ਪੂਰੇ ਜ਼ੋਰ ਦੇ ਨਾਲ ਚੱਲ ਰਿਹਾ ਏ। ਇਹ ਜਿਹੜੀ ਲਾਈਨ ਬਣਾ ਕੇ ਆ ਰਹੇ ਨੇ ਸੇਵਾ ਬਾਈ ਆਪਣੇ ਮੋਢਿਆਂ ਦੇ ਉੱਪਰ, ਇਹ ਜਿਹੜੇ ਨੌਜਵਾਨ ਹੈ ਬੋਰੀਆਂ ਲੱਦ ਕੇ ਆਪਣੇ ਮੋਢਿਆਂ ਦੇ ਉੱਪਰ ਨਿਰੰਤਰ ਜਿਹੜੀ ਸੇਵਾ ਇਹ ਚਾਰ ਦਿਨ ਤੋਂ ਚਾਲੂ ਆ ਇਹ। ਤੇ ਬਾਈ ਇਹਦੇ 'ਚ ਪਾ ਰਹੇ ਨੇ ਥੈਲੇ ਇਹ ਭਰੇ ਹੋਏ ਜਾਲ ਦੇ ਵਿੱਚ, ਜਿਹੜੀ ਵਾਲ ਆ ਦੀਵਾਰ ਆ ਸੇਫਟੀ ਵਾਲ ਬਣਾਉਣ ਵਾਸਤੇ। ਤੇ ਪਾਣੀ ਦੇਖੋ ਤੁਸੀਂ ਕਿੰਨੀ ਸਪੀਡ ਦੇ ਵਿੱਚ ਆ ਰਿਹਾ ਪਿੱਛੋਂ। ਪਾਣੀ ਵੈਸੇ ਘਟਿਆ ਹੁਣ ਪਹਿਲਾਂ ਨਾਲ ਤੇ। ਤੇ ਜਿਹੜਾ ਆਹ ਵਾਲਾ ਕਾਰਨਰ ਹੈ, ਖੂੰਜਾ ਜਿਹੜਾ, ਇੱਥੇ ਜ਼ਿਆਦਾ ਮਾਰ ਪਾਈ ਇਹਨੇ ਪਾਣੀ ਨੇ। ਜਿਹੜਾ ਦਰਿਆ ਦਾ ਰੁੱਖ ਹੈ ਉਹ ਸਿੱਧਾ ਸੀਗਾ। ਪੂਰੀ ਵਿਉਂਤਬੰਦੀ ਦੇ ਨਾਲ ਜਿਹੜਾ ਕੰਮ ਆਇਆ ਉਹ ਹੋ ਰਿਹਾ ਜੈਕਾਰਿਆਂ ਦੇ ਨਾਲ।
ਇੱਧਰ ਵੀ ਦੇਖ ਲਈ ਅਸੀਂ।
ਤੇ ਸਾਹਮਣੇ ਜਾਲ ਬੰਨਿਆ ਜਾ ਰਿਹਾ ਹੁਣ। ਤੇ ਲਓ ਜੀ, ਉਮਰ ਦਾ ਕੋਈ ਫਰਕ ਨਹੀਂ ਹੈਗਾ, ਬਜ਼ੁਰਗ ਬਾਬਿਆਂ ਦੇ ਵਿੱਚ ਪੂਰਾ ਜੋਸ਼ ਹੈ। ਦੇਖ ਸਕਦੇ ਆਪਾਂ ਪੈਂਹਠ ਸੱਤਰ ਸਾਲ ਦਾ ਬਜ਼ੁਰਗ ਵੀ ਸੇਵਾ ਭਾਵਨਾ ਦੇ ਵਿੱਚ ਪੂਰਾ ਲੱਗਿਆ ਹੋਇਆ, ਜੋਸ਼ ਆ ਉਹਨਾਂ ਦੇ ਵਿੱਚ ਵੀ ਪੂਰਾ। ਤੇ ਜੈਕਾਰੇ ਲੱਗ ਰਹੇ ਨੇ ਜੀ ਬੋਲੇ ਸੋ ਨਿਹਾਲ ਦੇ, ਚੜ੍ਹਦੀ ਕਲਾ ਦਾ ਪ੍ਰਤੀਕ।
ਗੁਰੂਆਂ ਪੀਰਾਂ ਦੀ ਇਹ ਧਰਤੀ, ਪੰਜਾਬ ਸ਼ਹੀਦਾਂ ਦੀ ਧਰਤੀ ਆ ਇਹ ਤਾਂ। ਸ਼੍ਰੀ ਚਮਕੌਰ ਸਾਹਿਬ ਦਾ ਏਰੀਆ ਇਹ ਸਾਰਾ ਹੀ, ਸ਼ਹੀਦਾਂ ਦੀ ਜਿਹੜੀ ਧਰਤੀ ਆ ਇਹ, ਦਸ਼ਮੇਸ਼ ਪਿਤਾ ਦੀ। ਤੇ ਲਓ ਜੀ, ਆਹ ਹੈ ਜੀ ਪ੍ਰੈਸ਼ਰ ਜਿਹੜਾ ਮਾਰ ਰਿਹਾ ਪਾਣੀ ਇੱਥੇ। ਪਰਲੀ ਸਾਈਡ ਸਮੂਥ ਚੱਲ ਰਿਹਾ ਪਾਣੀ, ਜਿਹੜਾ ਪਰਲੀ ਸਾਈਡ ਸਤਲੁਜ ਚੱਲ ਰਿਹਾ ਨਾ, ਉਹ ਪੂਰਾ ਸਮੂਥ ਆ ਪਰਲੀ ਸਾਈਡ, ਲੇਕਿਨ ਜਿਹੜਾ ਪੂਰਾ ਫੋਰਸ ਲੱਗ ਰਹੀ ਆ ਉਹ ਇੱਥੇ ਲੱਗ ਰਹੀ ਆ ਪਾਣੀ ਦੀ। ਇਸੇ ਕਰਕੇ ਬੰਨ੍ਹ ਨੂੰ ਜਿਹੜਾ ਪ੍ਰੈਸ਼ਰ ਪੈ ਰਿਹਾ ਇਹ ਦੇਖ ਸਕਦੇ ਆਪਾਂ ਕਿੱਦਾਂ ਇਹ ਘੁਮੇਰੀਆਂ ਘੁੰਮ ਰਹੀਆਂ ਇੱਥੇ। ਆਹ ਦੇਖੋ, ਇਹ ਚੀਜ਼ ਬਹੁਤ ਜ਼ਿਆਦਾ ਡੇਂਜਰ ਆ। ਤੇ ਜਿਹੜਾ ਪਾਣੀ ਦਾ ਜ਼ੋਰ ਆ ਪੂਰਾ ਆਹ ਕਾਰਨਰ ਦੇ ਵਿੱਚ ਪੈ ਰਿਹਾ ਏ, ਇੱਥੇ ਪੂਰੀ ਫੱਲ ਵੱਜ ਰਹੀ ਆ, ਪੂਰਾ ਜਿਹੜਾ ਪ੍ਰੈਸ਼ਰ ਆ ਪਾਣੀ ਦਾ ਇਹ ਕਾਰਨਰ ਦੇ ਵਿੱਚ ਆ। ਇੱਥੋਂ ਪਾਣੀ ਜਿਹੜਾ ਬਾਹਰ ਲਾ ਰਿਹਾ ਏ ਪੂਰੇ ਜਿਹੜੇ ਬੰਨ੍ਹ ਨੂੰ। ਤੇ ਲਓ ਜੀ, ਜੋਸ਼ ਜਵਾਨਾਂ ਦਾ ਦੇਖੋ, ਜੈਕਾਰੇ ਲਾ ਕੇ ਮੁੰਡੇ ਨੌਜਵਾਨ ਗੱਭਰੂ। ਬਾਈ ਮੇਰੇ ਪਿੱਛੇ ਦੇਖ ਸਕਦੇ ਆ ਜੋਸ਼ ਆ ਜਿਹੜਾ ਜਵਾਨੀ ਦਾ ਪੂਰਾ ਬਰਕਰਾਰ ਆ, ਕਾਇਮ ਆ ਪੂਰਾ, ਏਕਤਾ ਦੇ ਵਿੱਚ ਬਲ ਆ, ਕਹਿੰਦੇ ਇੱਕ ਪੂਰਾ ਪੰਜਾਬ ਇੱਕ ਹੈ। ਤੇ ਦੇਖ ਸਕਦੇ ਆਪਾਂ, ਲਓ ਜੀ, ਬਜ਼ੁਰਗ ਨੌਜਵਾਨ ਆ ਜਿਹੜੇ ਪੂਰੇ ਉਤਸ਼ਾਹ ਦੇ ਨਾਲ ਲੱਗੇ ਹੋਏ ਆ ਇਹ ਬੰਨ੍ਹ ਨੂੰ ਪੂਰਨ। ਤੇ ਹੁਣ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ, ਡਰਨ ਦੀ ਕੋਈ ਲੋੜ ਨਹੀਂ ਹੈਗੀ, ਬੰਨ੍ਹ ਆ ਜਿਹੜਾ ਉਹ ਮਜ਼ਬੂਤ ਕਰ ਦਿੱਤਾ ਏ। ਤੇ ਰਹੀ ਰਾਹਤ ਭਰੀ ਖਬਰ ਆ ਹੁਣ ਇਹ। ਹਾਂ, ਸਹੀ ਗੱਲ ਹੈ। ਤੇ ਲਓ ਜੀ ਬਾਈ, ਲੱਗੇ ਹੋਏ ਨੌਜਵਾਨ ਪੂਰੇ ਜੋਸ਼ ਦੇ ਨਾਲ, ਚੜ੍ਹਦੀ ਕਲਾ ਦਾ ਪ੍ਰਤੀਕ। ਤੇ ਆਪਾਂ ਇੱਕ ਹਫ਼ਤਾ ਹੋ ਗਿਆ ਖਬਰਾਂ ਸੁਣ ਰਹੇ ਆ, ਕਹਿੰਦੇ ਪੰਜਾਬ ਡੁੱਬ ਗਿਆ, ਪੰਜਾਬ ਡੁੱਬ ਗਿਆ। ਬਾਈ ਪੰਜਾਬ ਡੁੱਬਿਆ ਨਹੀਂ ਹੈਗਾ, ਇਹ ਤਰ ਗਿਆ ਪੰਜਾਬ, ਇਹ ਪਹਿਲਾਂ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੋ ਗਿਆ। ਤੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਰਹੇ ਆ ਵੀ ਕਿੱਦਾਂ ਮਜ਼ਬੂਤ ਹੋਇਆ ਇਹ ਪੰਜਾਬ ਆ ਜਿਹੜਾ। ਨੌਜਵਾਨ ਆ ਜਿਹੜੇ ਇਕਜੁੱਟ ਹੋ ਕੇ ਜਿਹੜੇ ਕੰਮ ਲੱਗੇ ਹੋਏ ਆ ਕਰਨ। ਤੇ ਦੇਖ ਸਕਦੇ ਆ ਬਜ਼ੁਰਗ ਬਾਬੇ ਜਿਹੜੇ, ਸਾਰਿਆਂ ਦੇ ਵਿੱਚ ਪੂਰਾ ਜੋਸ਼ ਹੈ, ਕਿਸੇ ਦੇ ਵਿੱਚ ਜੋਸ਼ ਦੀ ਕਮੀ ਨਹੀਂ ਹੈਗੀ। ਸਾਰੇ ਆਪਣੇ ਆਪਣੇ ਜਿੰਨੇ ਵੀ ਵਾਹ ਲੱਗ ਰਹੀ ਆ, ਸਾਰੇ ਵਾਹ ਲਾ ਰਹੇ ਆ ਇੱਥੇ, ਦੇਖ ਸਕਦੇ ਜੀ ਆਪਾਂ।
ਲਓ ਜੀ, ਹਰ ਇੱਕ ਪ੍ਰਕਾਰ ਦੀ ਇੱਥੇ ਜਿਹੜੀ ਮਸ਼ੀਨਰੀ ਆ, ਉਹ ਜਿਹੜੀ ਸੇਵਾ ਹੈ ਉਹ ਕਰ ਰਹੇ ਆ ਲੋਕ। ਜਿੰਨਾ ਜਿੰਨਾ ਪੋਸੀਬਲ ਆ, ਜਿਹਦੇ ਕੋਲ ਜੋ ਵੀ ਸੰਦ ਹੈਗਾ ਏ, ਉਹ ਸਾਰਾ ਇੱਥੇ ਹਾਜ਼ਰ ਆ ਸੇਵਾ ਕਰਨ ਵਾਸਤੇ। ਦੇਖ ਸਕਦੇ ਜੀ ਆਪਾਂ ਬਾਈ ਟਰਾਲੀ 'ਚੋਂ ਆ ਰਹੇ ਆ ਥੈਲੀਆਂ ਭਰ ਭਰ ਕੇ, ਮਿੱਟੀ ਪੱਥਰ ਦੇ ਥੈਲੇ ਆ ਜਿਹੜੇ ਉਹ ਸੇਵਾ ਕਰ ਰਹੇ ਨੇ ਅਲੱਗ-ਅਲੱਗ ਪਿੰਡਾਂ ਦੇ ਲੋਕ। ਚਾਰ ਦਿਨ ਤੋਂ ਸੇਵਾ ਇਹ ਨਿਰੰਤਰ ਜਾਰੀ ਹੈ। ਤੇ ਲਓ ਜੀ, ਆਰਮੀ ਦੇ ਜਵਾਨ ਵੀ ਜਿਹੜੇ ਪਹੁੰਚ ਗਏ ਆ ਇੱਥੇ, ਆਪਣਾ ਯੋਗਦਾਨ ਜਿਹੜੀ ਆਰਮੀ ਪਾ ਰਹੀ ਆ ਪੂਰਾ। ਦੋ ਤਿੰਨ ਦਿਨਾਂ ਤੋਂ ਜਿਹੜੀ ਆਰਮੀ ਇੱਥੇ ਲੱਗੀ ਹੋਈ ਸੀਗੀ। ਸਾਰੇ ਏਰੀਏ ਦੇ ਵਿੱਚ ਜਿਹੜੇ ਨੌਜਵਾਨ ਉਹ ਲੱਗੇ ਹੋਏ ਆ, ਦੂਰ ਦੂਰ ਤੱਕ ਜਿਹੜੀ ਰਿਪੇਅਰਿੰਗ ਦਾ ਕੰਮ ਆ ਉਹ ਚੱਲ ਰਿਹਾ ਏ। ਤੇ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਥੈਲੀ ਥੈਲੇ ਪਏ ਨੇ ਭਰੇ ਹੋਏ ਮਿੱਟੀ ਦੇ। ਤੇ ਚਾਹ ਦਾ ਜਿਹੜਾ ਲੰਗਰ ਹੈ ਉਹ ਹਰ ਇੱਕ ਸੰਗਤ ਵਾਸਤੇ ਰੈਡੀ ਹੈ, ਕਿਉਂਕਿ ਜਿਹੜੀ ਸੰਗਤ ਹੈ, ਜਿਹੜੇ ਨੌਜਵਾਨ ਨੇ ਪਿੰਡ ਦੇ, ਉਹ ਸਾਰੇ ਇਲਾਕੇ ਦੇ ਇੱਥੇ ਪਹੁੰਚੇ ਹੋਏ ਨੇ। ਬਾਬਾ ਜੀ ਸੇਵਾ ਕਰ ਰਹੇ ਨੇ ਲੰਗਰ ਦੀ। ਤੇ ਮੈਡੀਕਲ ਵੀ ਹੈਗਾ ਇੱਥੇ ਸਹੂਲਤ, ਅਗਰ ਕੰਮ ਕਰਦੇ ਹੋਏ ਕਿਸੇ ਦੇ ਸੱਟ ਚੋਟ ਲੱਗਦੀ ਹੈ ਤਾਂ ਉਹਨੂੰ ਮੈਡੀਕਲ ਆ ਜਿਹੜੀ ਫਸਟ ਏਡ ਕਿੱਟ ਦੇ ਸਕੀਏ। ਫਸਟ ਏਡ ਕਿੱਟ ਦਾ ਪੂਰਾ ਫਸਟ ਏਡ ਦਾ ਪੂਰਾ ਇੰਤਜ਼ਾਮ ਹੈ ਇੱਥੇ।
ਤੇ ਇੱਕ ਚੇਨ ਬਣਾ ਕੇ ਜਿਹੜਾ ਉਹ ਕੰਮ ਆ ਉਹ ਕਰਿਆ ਜਾ ਰਿਹਾ। ਪੂਰੀ ਵਿਉਂਤਬੰਦੀ ਦੇ ਨਾਲ ਜਿਹੜਾ ਕੰਮ ਆ ਉਹ ਹੋ ਰਿਹਾ ਜੈਕਾਰਿਆਂ ਦੇ ਨਾਲ। ਤੇ ਆਪਾਂ ਜੀ ਪ੍ਰਸ਼ਾਦਾ ਛਕ ਲਈਏ। ਇਹ ਆ ਪੰਜਾਬ, ਕਹਿੰਦੇ ਪੰਜਾਬ ਦੇ ਪੰਜਾਬੀਅਤ ਜਿੰਦਾਬਾਦ ਹੈ। ਦੇਖ ਸਕਦੇ ਆਪਾਂ ਲੰਗਰ, ਚਾਹਾਂ ਦੇ ਲੰਗਰ, ਹਰ ਇੱਕ ਤਰ੍ਹਾਂ ਦਾ ਲੰਗਰ ਲੱਗਿਆ ਹੋਇਆ ਇੱਥੇ।
ਚਾਹ ਪੀ ਲਓ ਭਾਈ, ਚਾਹ ਪਰੌਂਠਾ ਵੀਰੇ, ਕੀ ਹਾਲ ਹੈ ਜੀ? ਆਜੋ ਆਜੋ।
ਦੇਖ ਸਕਦੇ ਤੁਸੀਂ ਭਾਈ ਚੜ੍ਹਦੀ ਕਲਾ ਜਾਂ ਸਾਰੇ ਗੱਭਰੂ ਨੌਜਵਾਨ ਦੇਖ ਸਕਦੇ ਆਪਾਂ। ਤੇ ਬੰਨ ਜਿਹੜਾ ਮਾਰਿਆ ਏ, ਇਹ ਜਾਲ ਬੰਨ ਬੰਨ ਕੇ ਜਿਹੜੀਆਂ ਬੋਰੀਆਂ ਸਿੱਟੀਆਂ ਦੇ ਵਿੱਚ ਸਾਰੇ ਪਾਸੇ ਜਿਹੜਾ ਇਹ ਪਾਣੀ ਸੀਗਾ, ਇਹ ਇੰਨਾ ਏਰੀਆ ਇਹ ਸਾਰਾ ਇਹ ਪਾਣੀ ਦੇ ਨਾਲ ਜਿਹੜੀ ਆ ਖੋਰ ਲੱਗੀ ਸੀਗੀ, ਇਹਨੂੰ ਇਹ ਕੰਟਰੋਲ ਦੇ ਵਿੱਚ ਕਰ ਲਈ ਆ ਹੁਣ। ਜਿਹੜੀ ਹਿੰਮਤ ਆ, ਕਹਿੰਦੇ ਹਿੰਮਤ ਕਦੇ ਹਾਰਦੀ ਨਹੀਂ ਹੁੰਦੀ। ਇਹ ਨੌਜਵਾਨਾਂ ਨੇ, ਗੱਭਰੂਆਂ ਨੇ ਹਿੰਮਤ ਦਿਖਾਈ ਹੈ। ਇਹ ਆਪਣਾ ਪੰਜਾਬ ਖੜਾ, ਦੇਖ ਲਓ, ਏਕੇ ਦੇ ਵਿੱਚ ਬਰਕਤ ਆ, ਕਹਿੰਦੇ ਏਕਤਾ ਨਾਲ ਕੁਝ ਵੀ ਕਰ ਸਕਦਾ ਬੰਦਾ। ਇਹ ਆ ਮੇਰੇ ਪੰਜਾਬ ਵੀਰੋ, ਚੜ੍ਹਦੀ ਕਲਾ ਵਾਲਾ ਪੰਜਾਬ ਜਿਹੜਾ। ਨੈਗੇਟਿਵਿਟੀ ਨਾ ਫੈਲਾਇਆ ਕਰੋ ਸੋਸ਼ਲ ਮੀਡੀਆ ਤੇ ਵੀ। ਇਹ ਆ ਦੇਖੋ ਚੜ੍ਹਦੀ ਕਲਾ ਵਾਲੇ ਨੌਜਵਾਨ ਆ ਜਿਹੜੇ ਗੱਭਰੂ, ਸਾਰਾ ਪੰਜਾਬ ਹੋਇਆ ਵਾ ਨਾ ਇਕੱਠਾ, ਕਿਸੇ ਚੀਜ਼ ਦੀ ਘਾਟ ਨਹੀਂ ਹੈਗੀ ਇੱਥੇ। ਏਕੇ ਦੇ ਵਿੱਚ ਜਿਹੜੀ ਕਹਿੰਦੇ ਬਰਕਤ ਆ ਉਹ। ਤੇ ਬਾਈ ਜਿਹੜੇ ਨੌਜਵਾਨ ਆ ਸੇਵਾ ਭਾਵਨਾ ਨਾਲ ਲੱਗੇ ਹੋਏ ਆ ਉਹ, ਦੇਖੋ ਆਪਣੀ ਧਰਤੀ ਮਾਂ ਨੂੰ ਬਚਾਉਣ ਦੇ ਲਈ, ਆਪਣੀਆਂ ਫਸਲਾਂ ਜਿਹੜੀਆਂ ਮਿਹਨਤ ਦੇ ਨਾਲ ਬੀਜੀਆਂ ਸੀਗੀਆਂ, ਆਪਣੇ ਪਿੰਡ ਘਰ ਬਚਾਉਣ ਦੇ ਲਈ। ਦੇਖੋ ਤੁਸੀਂ ਕਿੱਦਾਂ ਜੋਸ਼ ਦੇ ਵਿੱਚ ਮੁੰਡੇ ਕੰਮ ਲੱਗੇ ਹੋਏ ਕਰਨ। ਇੱਥੇ ਨਾ ਕਿਸੇ ਨੇ ਦਿਹਾੜੀ ਦੇਣੀ ਆ, ਨਾ ਕਿਸੇ ਨੇ ਸੈਲਰੀ ਦੇਣੀ ਆ, ਸਿਰਫ ਇੱਕ ਸੇਵਾ ਭਾਵਨਾ ਨਾਲ ਆਪਣੀ ਜਿਹੜੀ ਧਰਤੀ ਨੂੰ ਬਚਾਉਣ ਦੇ ਲਈ ਲੱਗੇ ਹੋਏ ਨੇ ਇਹ। ਦੇਖ ਸਕਦੇ ਆਪਾਂ ਸਾਹਮਣੇ ਪਾਣੀ ਚੱਲ ਰਿਹਾ ਪੂਰੇ ਜ਼ੋਰ ਦੇ ਨਾਲ।
ਸਿਰੇ ਵਾਲਾ, ਸਿਰੇ ਵਾਲਾ।
ਤੇ ਸਾਹਮਣੇ ਵੀ ਜਿਹੜੀ ਕੰਧ ਬਣਾਉਣ ਦੀ, ਜਿਹੜੀ ਸੇਫਟੀ ਵਾਲ ਬਣਾਉਣ ਦਾ ਜਿਹੜਾ ਉਹ ਲੱਗੇ ਹੋਏ ਨੇ ਗੱਭਰੂ। ਤਿੰਨ ਚਾਰ ਜਗ੍ਹਾ ਤੇ ਇਹ ਜਿਹੜਾ ਨੇੜੇ ਨੇੜੇ ਕੰਮ ਚੱਲ ਰਿਹਾ ਇਹ। ਬਾਕੀ ਰਿਸਕ ਵਾਲਾ ਹੁਣ ਕੋਈ ਖਤਰੇ ਵਾਲਾ ਕੋਈ ਉਹ ਨਹੀਂ ਹੈਗਾ, ਖਤਰਾ ਟਲ ਗਿਆ ਏ, ਪਰ ਫਿਰ ਵੀ ਇਹਨੂੰ ਬੰਨ੍ਹ ਨੂੰ ਪੂਰਾ ਮਜ਼ਬੂਤ ਕਰਨਾ ਪੈਣਾ ਹੈ, ਕਿਉਂਕਿ ਕੁਦਰਤ ਦਾ ਕੋਈ ਪਤਾ ਨਹੀਂ ਹੁੰਦਾ, ਜਿਹੜਾ ਕੁਦਰਤ ਦਾ ਜ਼ੋਰ ਆ ਉਹਦੇ ਮੂਹਰੇ ਕਿਸੇ ਦਾ ਵੱਸ ਨਹੀਂ ਚੱਲਦਾ ਹੈਗਾ। ਬਾਕੀ ਬਾਰਿਸ਼ ਬੰਦ ਆ ਕੱਲ੍ਹ ਤੋਂ, ਕਿਰਪਾ ਹੋ ਗਈ ਮਾਲਕ ਦੀ, ਬਾਰਿਸ਼ ਨਹੀਂ ਹੋਈ ਹੈਗੀ। ਤੇ ਦੇਖ ਸਕਦੇ ਆਪਾਂ ਤੇ ਦਿਖਾਉਂਦੇ ਆ ਤੁਹਾਨੂੰ ਇਹ ਸਾਰਾ ਜਿਹੜਾ ਲੈਵਲ ਆ ਪਾਣੀ ਦਾ ਕਿੰਨੇ ਉੱਚਾ ਇਹ। ਤੇ ਲਓ ਜੀ, ਦਰਿਆ ਜਿਹੜਾ ਇੱਥੇ ਤੱਕ ਆ ਗਿਆ ਵਾ, ਇਹ ਜਿਹੜਾ ਪਾਣੀ ਆ ਇੱਥੋਂ ਗਿਆ ਮੁੜ ਕੇ ਇਹ। ਤੇ ਹੁਣ ਥੋੜ੍ਹਾ ਜਿਹਾ ਪਾਣੀ ਘਟਿਆ ਇਹ, ਤਕਰੀਬਨ ਡੇਢ ਦੋ ਫੁੱਟ ਪਾਣੀ ਘਟ ਗਿਆ ਇਹ ਲੈਵਲ ਤੋਂ। ਇਹ ਸਪੀਡ ਦੇਖੋ ਤੁਸੀਂ ਪਾਣੀ ਦੀ ਕਿੰਨੀ ਹੈ। ਤੇ ਆਹ ਜਿਹੜੀ ਠੋਕਰ ਆ ਇਹਨੂੰ ਵੀ ਇਹ ਇਹਨੇ ਵਾਢਾ ਲਾਇਆ ਹੋਇਆ ਏ, ਜਿਹੜੀ ਆਹ ਵਾਲੀ ਠੋਕਰ ਆ ਇਹ ਠੋਕਰ ਨੂੰ ਬਚਾਉਣ ਵਾਸਤੇ ਲਾ ਰਹੇ ਨੇ ਥੈਲੇ। ਇਹਦੀ ਰਿਪੇਅਰ ਆ ਜਿਹੜੀ ਉਹ ਚੱਲ ਰਹੀ ਆ। ਇਹ ਸਾਰਾ ਸਤਲੁਜ ਦਰਿਆ ਦੇਖ ਰਹੇ ਆਪਾਂ, ਭਾਖੜੇ ਵੱਲੋਂ ਪਾਣੀ ਜਿਹੜਾ ਛੱਡੇ ਜਾਣ ਕਰਕੇ ਨਾ ਇਹਦੇ ਵਿੱਚ ਪਾਣੀ ਜਿਹੜਾ ਜ਼ਿਆਦਾ ਉਹ। ਤੇ ਸਾਹਮਣੇ ਆਪਾਂ ਦੇਖ ਸਕਦੇ ਆ ਟਰੈਕਟਰਾਂ ਤੇ ਟਰਾਲੀਆਂ ਦੀ ਲਾਈਨ ਲੱਗੀ ਹੋਈ ਆ ਪੂਰੀ। ਇਹ ਸਾਰੀਆਂ ਟਰੈਕਟਰ ਟਰਾਲੀਆਂ ਜਿਹੜੀਆਂ ਪਿੰਡਾਂ 'ਚੋਂ ਆਈਆਂ ਹੋਈਆਂ ਸੇਵਾ ਕਰਨ ਦੇ ਵਾਸਤੇ, ਤੇ ਸਾਰੇ ਜਿਹੜੇ ਨੌਜਵਾਨ ਆ ਸੇਵਾ ਕਰ ਰਹੇ ਨੇ ਇੱਥੇ। ਤੇ ਪੂਰੇ ਪਿੰਡਾਂ ਦੇ ਜਿਹੜੇ ਮੋਹਤਬਰ ਬੰਦੇ ਨੇ ਇੱਥੇ ਇਕੱਠੇ ਹੋਏ ਹੋਏ ਨੇ ਤੇ ਪੂਰੇ ਜੋਸ਼ ਦੇ ਨਾਲ ਆ ਜਿਹੜਾ ਉਹ ਬੰਨ੍ਹ ਨੂੰ ਪੂਰਿਆ ਜਾ ਰਿਹਾ। ਮਸ਼ੀਨਾਂ, ਜੇ ਸੀ ਬੀ ਵਗੈਰਾ ਸਾਰਾ ਕੁਛ ਇੱਥੇ ਉਪਲਬਧ ਆ, ਸਾਰਾ ਕੁਝ ਹਾਜ਼ਰ ਆ ਇੱਥੇ। ਤੇ ਤੇ ਵਾਹਿਗੁਰੂ ਅੱਧੀ ਮਿਹਰ ਰੱਖੇ ਸਾਰੇ ਪੰਜਾਬੀਆਂ ਦੇ, ਪੰਜਾਬ ਦੇ ਪੰਜਾਬੀਆਂ ਤੇ ਜਿਹੜੀ ਜਿੰਦਾਬਾਦ ਹੈ ਉਹ ਜਿੰਦਾਬਾਦ ਰਹੇਗੀ।
ਤੇ ਲਓ ਜੀ, ਆਪਾਂ ਬੰਨ੍ਹ ਤੋਂ ਚਾਰ ਕਿਲੋਮੀਟਰ ਦੂਰ ਬੇਲੇ ਪਿੰਡ 'ਚ ਖੜੇ ਆ। ਇੱਥੇ ਵੀ ਟਰਾਲੀਆਂ ਭਰਨ ਦੀ ਜਿਹੜੀ ਸੇਵਾ ਨਿਰੰਤਰ ਜਾਰੀ ਆ। ਇੱਥੇ ਇੱਥੇ ਬੀਬੀਆਂ ਵੱਲੋਂ ਵੀ ਜਿਹੜੀ ਸੇਵਾ ਉਹ ਨਿਭਾਈ ਜਾ ਰਹੀ ਆ। ਦੇਖ ਸਕਦੇ ਆਪਾਂ ਜਿਹੜੀਆਂ ਬੀਬੀਆਂ ਬੈਠੀਆਂ ਇਹ, ਤੇ ਇੱਥੋਂ ਵੀ ਟਰਾਲੀਆਂ ਭਰ ਭਰ ਕੇ ਜਾ ਰਹੀਆਂ ਬੰਨ੍ਹ ਦੇ ਉੱਪਰ। ਸਾਹਮਣੇ ਜਿਹੜੇ ਨੌਜਵਾਨ ਆ ਸਾਰੇ ਇੱਥੇ ਲੱਗੇ ਹੋਏ ਆ, ਕਿਉਂਕਿ ਉੱਥੇ ਜਿਹੜੀ ਆ ਜਗ੍ਹਾ ਦੀ ਕਮੀ ਆ। ਉੱਥੇ ਬੰਨ੍ਹ ਦੇ ਉੱਪਰ ਡੰਪ ਕਰਨ ਵਾਸਤੇ ਜਿਹੜਾ ਮਟੀਰੀਅਲ ਆ ਉਹ ਉਹਦੀ ਜਗ੍ਹਾ ਦੀ ਕਮੀ ਆ, ਤੇ ਇੱਥੋਂ ਤਰਤੀਬ ਦੇ ਨਾਲ ਫਿਰ ਲਿਜਾਇਆ ਜਾ ਰਿਹਾ ਜਿਹੜਾ ਮਟੀਰੀਅਲ ਆ, ਰਾ ਮਟੀਰੀਅਲ ਆ, ਕੱਚਾ ਮਟੀਰੀਅਲ ਆ, ਮਿੱਟੀ ਪੱਥਰ ਜੋ ਵੀ ਹੈਗਾ ਏ। ਤੇ ਸਾਰੀਆਂ ਟਰਾਲੀਆਂ ਜਿਹੜੀਆਂ ਇਹ ਭਰ ਹੋ ਰਹੀਆਂ ਏ, ਥੈਲੇ ਆ ਜਿਹੜੇ ਉਹ ਭਰ ਕੇ ਇੱਥੋਂ ਲਿਜਾ ਰਹੇ ਨੇ। ਤੇ ਲਓ ਜੀ, ਮਾਤਾਵਾਂ ਭੈਣਾਂ ਵੱਲੋਂ ਵੀ ਜਿਹੜੀ ਸੇਵਾ ਹੈ ਉਹ ਜਾਰੀ ਹੈ। ਦੇਖ ਸਕਦੇ ਜੀ, ਇੱਥੇ ਥੈਲੇ ਭਰੇ ਜਾ ਰਹੇ ਆ ਇਹ ਬੰਨ੍ਹ ਤੇ ਲਾਉਣ ਵਾਸਤੇ। ਦੂਰ ਦੂਰ ਤੋਂ ਜਿਹੜੀ ਮਿੱਟੀ ਆ ਉਹ ਲਿਆਈ ਜਾ ਰਹੀ ਆ। ਢੇਰ ਆ ਜਿਹੜੇ ਮਿੱਟੀ ਦੇ ਇੱਥੇ ਲਾਤੇ ਆ ਥੈਲੇ ਭਰਨ ਨੂੰ, ਥੈਲੇ ਨਾਲ ਦੀ ਨਾਲ ਭਰ ਕੇ ਜਾ ਰਹੇ ਆ।